ਨਾਰਕ ਨਾਦ ਵਖਣੇ ਗੁਰ ਅਮਰਤ ਪੜੇ ਨਾਰਕ ਨਾਦ ਵਖਣੇ

ਮਾਪੁਰਸ਼ਾਂ ਦਾ ਜੀਵਨ ਜਿਹੜਾ ਪਰਪਕਾਰ ਦੀ ਮੂਰਤ ਹੋਇਆ ਕਰਦਾ ਹੈ ਪਰਪਕਾਰੀ ਹੋਇਆ ਕਰਦਾ ਹੈ ਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਵੀ ਇੱਕ ਤੇ ਹੁੰਦਾ ਹੈ ਆਪਣੇਆਂ ਦੇ ਨਾਲ ਪਿਆਰ ਕਰਨਾ ਇੱਕ ਹੁੰਦਾ ਹੈ ਪਰਾਇਆਂ ਦੇ ਨਾਲ ਵੀ ਮੋਹ ਕਰਨਾ ਜਿੰਨੂੰ ਅਸੀਂ ਜਾਣਦੇ ਵੀ ਨਹੀਂ ਉਹਨਾਂ ਵੀ ਭਲਾ ਕਰਨਾ ਇਹ ਮਾਪੁਰਸ਼ਾਂ ਦੇ ਹਿੱਸੇ ਹੁੰਦਾ ਹੈ ਹੋਰ ਦੁਨੀਆ ਦੇ ਕਿਸੇ ਲੋਕ ਦੇ ਹਿੱਸੇ ਇਹ ਗੱਲ ਨਹੀਂ ਆਉਂਦੀ ਵੀ ਉਹ ਦੂਜਿਆਂ ਦਾ ਭਲਾ ਕਰ ਸਕਦਾ ਇਹ ਜੀਵਨ ਆਪਣਾ ਇੱਕ ਰੂਮ ਦੇ ਵਿੱਚ ਆਹੁੰਦੇ ਆੜਾ ਬਣਾਉਣ ਵਾਸਤੇ ਆਪ ਸਮੂਚੀਆਂ ਸੰਤਾਂ ਜੁੜੀਆਂ ਆਓ ਇੱਕ ਵਾਰ ਮੈਂ ਤੁਹਾਨੂੰ ਆਪਣੇ ਸਮੂਚੇ ਸ੍ਰੀ ਮੱਜਲ ਸ਼ਹੀਦਾਂ ਤਰਨਾਂ ਦਾ ਬਾਬਾ ਬਕਾਲਾ ਸਾਹਿਬ ਦੇ ਹਜੂਰੀ ਟਾਡੀ ਜੱਥੇ ਵੱਲੋਂ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ ਹਾਂ ਗੁਰੂ करत त जिद कमांदे चालण ਅਕਸਰ ਇੱਕ ਵਾਰ ਆਪ ਕੋ ਸਤਨਾਮ ਸ੍ਰੀ you oh. ਭਾਈ ਗੁਰਜੀ ਕੀ ਨਾਮ ਤੁਹਾਡਾ ਮਹਾਰਾਜ ਮੇਰਾ ਨਾਮ ਸਰਫੇਮ ਸਿੰਘ ਜੀ ਇਹ ਜਿਹੜਾ ਪਿੰਡ ਵਾ ਕੀ ਪਿੰਡ ਦਾ ਨਾਮ ਆ ਜਿੱਥੇ ਇਹ ਗੁਰਦੁਆਰਾ ਪਿੰਡ ਟਿਬਾ ਜੀ ਪਿੰਡ ਟਿਬਾ ਦੇ ਵਿੱਚ ਆ ਗੁਰਦੁਆਰਾ ਸਮਾਧ ਬਾਬਾ ਹਾਂ ਜੀ ਇਹ ਕੀ ਪਿੰਡ ਟਿਬਾ ਹਾਂ ਜੀ ਪਿੰਡ ਟਿਬਾ ਜੀ ਟਿਬਾ ਦੇ ਵਿੱਚ ਆ ਸਮਾਧ ਬਾਬਾ ਗੁਰਦੁਆਰਾ ਸਰਬਰਾ ਸਿੰਘ ਅੱਜ ਇਸ ਗੁਰਦੁਆਰੇ ਸਾਹਿਬ ਤੇ ਬਾਬਾ ਦਰਵਾਦਾ ਸਿੰਘ ਦਾ ਜਨਮ ਦਿਹਾੜਾ ਬਣਾਇਆ ਜਾ ਰਿਹਾ ਇਸ ਸਮਾਂ ਤੁਸੀਂ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਬਹੁਤ ਸੰਗਤ ਜੁੜੀ ਆ ਧਾਰਨਾ ਦੇ ਲਵਾਂ ਚੱਲ ਰਿਹਾ ਜੀ ਸੇਵਾ ਚੱਲ ਰਹੀ ਆ ਨਗਰ ਚੱਲ ਰਿਹਾ ਨੇ ਉਹਨਾਂ ਦਾ ਜਸ ਹੋ ਰਿਹਾ ਜੀ ਬਾਬੇ ਦਰਬਾਰਾ ਸਿੰਘ ਦੀ ਮਿਹਰ ਬਣੀ ਰਿਆ ਹੋ ਰਹੀ ਆ ਜੀ ਬਾਬਾ ਦਰਬਾਰਾ ਸਿੰਘ ਦੇ ਚਾਚਾ ਜੀ ਉਹ ਵੀ ਆ ਸਾਰੇ ਦੇਸ਼ ਵਿਦੇਸ਼ ਵਿੱਚ ਬਹੁਤ ਸੰਗਤ ਆਉਂਦੀ ਆ ਫੈਨਲ ਪੇਲ ਕੋਲ ਭੇਟਾ ਕਰਦੀ ਆ ਦੇਸ਼ਾਂ ਵਿੱਚੋਂ ਜਿਹਦੇ ਨਾਲ ਸਾਰਾ ਪ੍ਰਬੰਧ ਚੱਲ ਰਿਹਾ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦਿਆਂ ਮੈਨੂੰ ਬਾਬਾ ਜੀ ਅਰੇ 2 ਸਾਲ ਹੋਇਆ ਜੀ ਅੱਛਾ 2 ਸਾਲ ਤੋਂ ਇੱਥੇ ਮੈਂ ਪ੍ਰਧਾਨ ਆ ਜੀ ਤੁਸੀਂ ਜਦਾਂ ਕੋਈ ਗੁਰੂ ਵਗੈਰਾ ਸੰਗਤਾਂ ਆਉਂਦੀ ਹੈ ਤੁਸੀਂ ਆਪਾਂ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ ਇਹ ਸੰਦੇਸ਼ ਦਿੰਨੇ ਆਂ ਜੀ ਸ਼ਾਂਤੀ ਦੇ ਨਾਲ ਆਓ ਸ਼ਾਂਤੀ ਦੇ ਨਾਲ ਸੋ ਪਰ ਨੰਗਰ ਕਰੋ ਗੁਰੂ ਮਹਾਰਾਜ ਆ ਜਪ ਸੁਣੋ ਗੁਰੂ ਮਹਾਰਾਜਾਂ ਖੁਸ਼ੀਆਂ ਪ੍ਰਾਪਤ ਕਰੋ ਜੀ ਜੀ ਕੀ ਨਾਟ ਹੈ ਸਾਥ ਸਰ ਜੀ ਇਹ ਬਾਬਾ ਦਰਬਾਰਾ ਸਿੰਘ ਜੀ ਦੇ ਕੁਝ ਨੀਤ ਇੱਥੇ ਜੰਪੜ ਸੇਹ ਦਾ ਦਾ ਜਿਲ੍ਹਾ ਕਪੂਰਥਲੇ ਦੇ ਵਿੱਚ ਇਹ ਗੁਰੂ ਗੋਬਿੰਦ ਸਿੰਘ ਦੇ ਸਮਰਦਾਰੀ ਹੋਏ ਆ ਤੇ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਖਵਾਸਾ ਖਿਆੜ ਦੇ ਵਿੱਚ ਜਨਮੇ ਇਹ 179 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਯਾਨੀ ਜਦੋਂ ਖਾਲਤਾ ਪੰਦ ਸਾਧਿਆ ਗਿਆ ਉਦੋਂ ਇਹ ਲਗਭਗ 20 ਸਾਲ ਦੇ ਮੋਟ ਫੁੱਟ ਗੋਪੁਰੂ ਵਿੱਚ ਸੀ ਇਹਨਾਂ ਨੇ ਬਕਾਇਦਾ ਤੌਰ ਤੇ ਖਿਆਲ ਕੀਤਾ ਜਾਂਦਾ ਹੈ ਵੀ ਉਹਨਾਂ ਦੇ ਅਮਰ ਤਸਨ ਚਾਰ ਦੇ ਵਿੱਚ ਜਾ ਕੇ ਹਰ ਹਾਲਤ ਵਿੱਚ ਇਹ ਚੱਲਿਆ ਆਉਗਾ ਹਲਾਕੇ ਪਰ ਦੀ ਸੰਗਤ ਜਿਹੜੀ ਇਹਨਾਂ ਦੇ ਉੱਤੇ ਬੜਾ ਮਾਣ ਕਰਦੀ ਹੈ ਬੜਾ ਸਤਕਾਰ ਹੈ ਇਹਨਾਂ ਦਾ ਤੇ ਹਰ ਸਾਲ ਅਸੀਂ ਬਹੁਤ ਸਾਰੇ ਸਾਰੀਆਂ ਮਸਿਆ ਤੇ ਬਹੁਤ ਸਾਰੇ ਹੋਰ ਲੋਕਲ ਮੇਲੇ ਜਿਹੜੇ ਆ ਇਹਨਾਂ ਯਾਦ ਵਿੱਚ ਮਨਾਉਂਦੇ ਆ ਇੱਥੋਂ ਦੇ ਪ੍ਰਧਾਨ ਸਰਦਾਰ ਅਰਤ ਸਿੰਘ ਤਰਸ਼ੀਮ ਸਿੰਘ ਜੀ ਇਹਨਾਂ ਨੇ ਇੱਥੇ ਆ ਕੇ ਤੇ ਇਸ ਜਿਹੜੇ ਸਮਾਗਮ ਸੀ ਇਹਨਾਂ ਨੂੰ ਹੋਰ ਵੀ ਚਾਰ ਚੰਨ ਲਾਏ ਆ ਕਿਉਂਕਿ ਅਸੀਂ ਪਹਿਲਾਂ ਸਿਰਫ ਐਤਵਾਰ ਦੇ ਦਿਨ ਗੈਦਰਿੰਗ ਹੀ ਕਰਦੇ ਸੀ ਥੋੜੇ ਬਹੁਤੇ ਲੋਕ ਆਉਂਦੇ ਸੀ ਤੇ ਮਾੜਾ-ਮੋਟਾ ਆਣ ਪਾਣੀ ਖਾ ਕੇ ਚਲੇ ਜਾਂਦੇ ਸੀ ਪਰ ਇਹਨਾਂ ਦੀ ਇਹਨਾਂ ਦੇ ਅਨੁਸਾਰ ਇਹ ਹੋਇਆ ਵੀ ਅਸੀਂ ਜੋੜ ਮੇਲਾ ਕਰੀਏ ਤੇ ਇੱਥੇ ਢਾਡੀ ਰਾਗੀ ਇਹਨਾਂ ਦਾ ਸਮਾਗਮ ਕਰੀਏ ਤੇ ਕਿਉਂਕਿ ਕਰੋਨਾ ਦੇ ਮਾਰੇ ਹੋਏ ਲੋਕ ਸੀ ਇਹ ਰਾਗੀ ਢਾਡੀ ਵੀ ਤੇ ਲੋਕ ਵੀ ਤੇ ਗੁਰਦੁਆਰੇ ਵੀ ਉਹ ਕਰੋਨਾ ਦਾ ਕਰਕੇ ਅਸੀਂ ਮਹਿਸੂਸ ਕੀਤਾ ਵੀ ਲੋਕਾਂ ਦੀ ਗੈਦਰਿੰਗ ਜੇ ਤਾਂ ਕਰਾਂਗੇ ਕਿ ਇੱਥੇ ਆ ਕੇ ਹਰ ਹਾਲਤ ਵਿੱਚ ਨਾਲੇ ਗਿਆਸ ਪ੍ਰਾਪਤ ਕਰਨਗੇ ਲੋਕ ਤੇ ਨਾਲ ਦੀ ਨਾਲ ਖੁਸ਼ੀਆਂ ਪ੍ਰਾਪਤ ਸਾਹ ਬਾਈ ਗੁਰਦੀ ਕੀ ਫਤਿਹ ਫਗੁਰਜੀ ਕੀਨਾ ਦਾ ਡਾਈ ਮੇਰਾ ਨਾਮ ਗੁਰਬਚਨ ਸਿੰਘ ਜੀ ਫਗੁਰਜੀ ਤੁਸੀਂ ਜਿਹਦਾ ਹੈ ਸੁਗਰਤੜੇ ਦੇ ਸੇਵਾਦਾਰ ਹੋ ਫਿਰ ਮੈਂ ਤੇਜੀ ਗਰਬਚਨ ਸਿੰਘ ਦੀ ਸੇਵਾ ਕਰਦਾ ਜੀ ਇਹ ਇਤਿਹਾਸ ਪਿਸਤਾਨ ਸੰਤ ਬਾਬਾ ਦਰਵਾਣਾ ਦਾ ਬਹੁਤ ਪੁਰਾਣਾ ਸਥਾਨ ਹੈ ਜੀ ਲੋਕਾਂ ਦੀਆਂ ਬੜੀਆਂ ਆਸਥਾ ਜੁੜੀਆਂ ਐ